ਪੁੱਤਰ ਸਪੁੱਤਰ ਮਨਾਉਂਦੇ, ਹਾਂ ਪੁੱਤਰ ਸਪੁੱਤਰ ਮਨਾਉਂਦੇ, ਪੁੱਤਰ ਸਪੁੱਤਰ ਮਨਾਉਂਦੇ, ਪੁੱਤਰ ਸਪੁੱਤਰ ਮਨਾਉਂਦੇ। ਆ ਪੁੱਤਰ ਸਪੁੱਤਰ
ਵਿੱਚ ਪਹੁੰਚ ਚੁੱਕੇ ਨੇ। ਸੋ ਇੱਥੇ ਪਹੁੰਚਣ ਤੇ ਸਮੁੱਚੀਆਂ ਸੰਗਤਾਂ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਪੰਜ ਪਿਆਰੇ ਸਾਹਿਬਾਨ, ਸਮੁੱਚੀ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦ। ਮੈਂ ਜ਼ਿਆਦਾ ਸਮਾਂ ਨਾ ਲਵਾਂ, ਮੈਂ ਬੇਨਤੀ ਕਰਾਂਗਾ ਬੋਧੀ ਸਕੂਲ ਦੇ ਬੱਚਿਆਂ ਨੂੰ ਕਿ ਉਹ ਇੱਕ ਪ੍ਰਸੰਗ ਸੰਗਤਾਂ ਨੂੰ ਸੁਣਾ ਕੇ ਨਿਹਾਲ ਕਰਨਗੇ। ਉਸ ਤੋਂ ਬਾਅਦ ਭਾਈ ਅਵਤਾਰ ਸਿੰਘ ਲੇਹਲ, ਜ਼ਿਲ੍ਹਾ ਅੰਮ੍ਰਿਤਸਰ ਦਾ ਜੋ ਕਵੀਸ਼ਰੀ ਜਥਾ ਪਹੁੰਚਿਆ ਸ਼੍ਰੋਮਣੀ ਕਮੇਟੀ ਵੱਲੋਂ, ਉਹਨੂੰ ਬੇਨਤੀ ਹੈ ਕਿ ਉਹ ਤਿਆਰ ਰਹਿਣ।
ਸਾਥੋਂ ਪਾਈਆਂ ਨਹੀਂ ਹੋ ਜਾਂਦੀਆਂ, ਸਿੱਖੀ ਦੀਆਂ ਬਾਤਾਂ ਸਾਥੋਂ ਪਾਈਆਂ ਨਹੀਂ ਹੋ ਜਾਂਦੀਆਂ, ਸੁਣੀਆਂ ਨਹੀਂ ਜਾਂਦੀਆਂ, ਸੁਣਾਈਆਂ ਨਹੀਂ ਹੋ ਜਾਂਦੀਆਂ, ਸੁਣੀਆਂ ਨਹੀਂ ਜਾਂਦੀਆਂ, ਸੁਣਾਈਆਂ ਨਹੀਂ ਹੋ ਜਾਂਦੀਆਂ।
ਹੋਵੇਗਾ ਕਿ ਪੰਜਾਬੀ ਵਿਸ਼ਾ ਬਹੁਤ ਲਾਜ਼ਮੀ ਹੈ, ਪੰਜਾਬੀ ਇਸ ਸਕੂਲ ਦੇ ਵਿੱਚ ਪੜ੍ਹਾਉਣੀ ਲਾਜ਼ਮੀ ਹੈ। ਸੋ ਬਹੁਤ ਬਹੁਤ ਧੰਨਵਾਦ। ਔਰ ਮੈਂ ਜ਼ਿਆਦਾ ਸਮਾਂ ਨਾ ਲਵਾਂ, ਕਿਉਂਕਿ ਸਾਡੇ ਵਿੱਚ ਤੁਹਾਡੀ ਇਸ ਪੱਤੀ ਦੇ ਬੜੀ ਦੇਣ ਹੈ, ਜਿੱਥੇ ਰਾਮ ਸਿੰਘ ਜੀ, ਸੁਖਜੀਤ ਸਿੰਘ ਜੀ, ਸਾਰੇ ਸਾਡੇ ਵਿੱਚ ਤੁਸੀਂ ਕਮੇਟੀ ਮੈਂਬਰ ਦਿੱਤੇ ਹੋਏ ਨੇ। ਔਰ ਸਾਡੇ ਵਿੱਚ ਬਹੁਤ ਬਹੁਤ ਜਿਹੜੇ ਹੈਗੇ ਜਗਦੇਵ ਸਿੰਘ ਜੀ ਹੋਣੀ, ਸਾਰੇ ਜਿੰਨੇ ਵੀ ਕਹਾ ਮੇਲਾ ਸਿੰਘ ਜੀ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਹਸਤੀਆਂ ਜਿਹੜੀਆਂ ਹੈਗੀਆਂ ਇੱਥੇ, ਰਜਿੰਦਰ ਸਿੰਘ ਜੀ, ਸਾਰੀ ਮਹਿੰਦਰ ਸਿੰਘ ਜੀ, ਬਹੁਤ ਤੁਸੀਂ ਬਹੁਤ ਤੁਹਾਡਾ ਯੋਗਦਾਨ ਹੈ ਰੰਧਾਵਾ ਪੱਤੀ ਦਾ। ਸੋ ਤਹਿ ਦਿਲੋਂ ਧੰਨਵਾਦ ਹੈ। ਮੈਂ ਹੁਣ ਬੇਨਤੀ ਕਰਾਂਗੇ ਵਾਹਿਗੁਰੂ ਦਸ ਮਿੰਟਾਂ ਦੇ ਲਈ ਸਾਡੇ ਵਿੱਚ ਅਵਤਾਰ ਸਿੰਘ ਜੀ ਲੇਹਲ, ਜ਼ਿਲ੍ਹਾ ਅੰਮ੍ਰਿਤਸਰ ਦਾ ਜਿਹੜਾ ਕਵੀਸ਼ਰੀ ਜਥਾ ਹੈ, ਉਹ ਆਪਣੇ ਦਸ ਮਿੰਟਾਂ ਦੇ ਅੰਦਰ ਆਪਣੀ ਸਮਾਪਤੀ ਕਰੇਗਾ। ਮੈਂ ਧੰਨਵਾਦ ਕਰਦਾ ਜਿੰਨੇ ਵੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ।
ਸ਼ਹੀਦਾਂ ਪ੍ਰਧਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਜਿੰਦੜੀ ਧਰਮ ਤੋਂ ਵਾਰੀ, ਜਿੰਦੜੀ ਧਰਮ ਤੋਂ ਵਾਰੀ, ਹਾਂ ਜਿੰਦੜੀ ਧਰਮ ਤੋਂ ਵਾਰੀ, ਜਿੰਦੜੀ ਧਰਮ ਤੋਂ ਵਾਰੀ, ਹਾਂ ਜਿੰਦੜੀ ਧਰਮ ਤੋਂ ਵਾਰੀ।
ਲੌਂਗੋਵਾਲ ਜੋ ਕੁਦਰਤ ਪਾਵੇ, ਲੌਂਗੋਵਾਲ ਜੋ ਕੁਦਰਤ ਪਾਵੇ, ਉਵੇਂ ਸਿਰ ਤੇ ਚੱਲਾ। ਮਾਂ ਗੁਜਰੀ ਅੱਜ ਕਰੇ ਰਾਤ ਨੂੰ ਕੁਦਰਤ ਦੇ ਨਾਲ ਗੱਲਾਂ। ਮਾਂ ਗੁਜਰੀ ਅੱਜ ਕਰੇ ਰਾਤ ਨੂੰ ਕੁਦਰਤ ਦੇ ਨਾਲ ਗੱਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।
ਹਾਜੀ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ। ਨੀਹਾਂ ਵਿੱਚੋਂ ਜੇ ਨੀਹਾਂ ਵਿੱਚੋਂ ਜੇ ਲਾਲ ਬੋਲਦੇ, ਦਿਓ ਧਰਮ ਨਾ ਛੱਡਿਓ, ਧਰਮ ਨਾ ਛੱਡਿਓ, ਨਿਗਾਹ ਵਿੱਚੋਂ ਲਾਲ ਬੋਲਦੇ, ਸਿਰ ਦੇ ਦਿਓ, ਸਿਰ ਦੇ ਦਿਓ, ਧਰਮ ਨਾ ਛੱਡਿਓ, ਨਿਗਾਹ ਵਿੱਚੋਂ ਲਾਲ ਬੋਲਦੇ। ਦੇ ਦਿਓ ਧਰਮ ਨਾ ਦਿਓ, ਵਿੱਚੋਂ ਲਾਲ ਬੋਲਦੇ।
ਮਾਛੀਵਾੜੇ ਸਾਡਾ ਪਿੰਡ ਨਾਲ ਲਾਤੇ ਤੂੰ, ਰੱਬ ਦਾ ਸ਼ੁਕਰ ਮਨਾਓ ਸਭ ਕਰ ਵਾਰ ਲਟਾ ਤੇ ਤੂੰ। ਰੱਬ ਦਾ ਸ਼ੁਕਰ ਮਨਾਓ ਸਭ ਕਰ ਵਾਰ ਲਟਾ ਤੇ ਤੂੰ। ਦੁਨੀਆ ਦੇ ਦੁੱਖ ਕਹਿਣਾ, ਦੁਨੀਆ ਦੇ ਦੁੱਖ ਕਹਿਣਾ, ਝੋਲੀ ਦੇ ਵਿੱਚ ਪਾਊਗਾ। ਪਿਤਾ ਸ਼ਹੀਦ ਕਰਾ ਕੇ ਕਿਹੜਾ ਪੁੱਤ ਮਰਵਾਊਗਾ। ਪਿਤਾ ਸ਼ਹੀਦ ਕਰਾ ਕੇ ਕਿਹੜਾ ਪੁੱਤ ਮਰਵਾਊਗਾ। ਹੱਦ ਮਕਾ ਕੇ ਪਹੁੰਚੋ ਸਭ ਕੀ ਤਲਵੰਡੀ ਤੋਂ, ਮੁਗਲ ਰਾਜ ਦੇ ਜ਼ੁਲਮਾਂ ਦੀ ਅੱਗ ਪਾ ਕੇ ਠੰਡੀ ਤੋਂ। ਮੁਗਲ ਰਾਜ ਦੇ ਜ਼ੁਲਮਾਂ ਦੀ ਅੱਗ ਪਾ ਕੇ ਠੰਡੀ ਤੋਂ। ਪਰਮ ਪਰੋਚੇ ਵਰਗਾ, ਪਰਮ ਪਰੋਚੇ ਵਰਗਾ ਤੋਂ ਗੁਰ ਕੌਣ ਗਵਾਊਗਾ? ਪਿਤਾ ਸ਼ਹੀਦ ਕਰਾ ਕੇ ਕਿਹੜਾ ਪੁੱਤ ਮਰਵਾਊਗਾ। ਪਿਤਾ ਸ਼ਹੀਦ ਕਰਾ ਕੇ ਕਿਹੜਾ ਕਦੋਂ ਮਰਵਾਊਗਾ ਤੇਰਾ ਸ਼ਹੀਦ ਕਰਾ ਕੇ ਕਿਹੜਾ ਕਦੋਂ ਮਰਵਾਊਗਾ।
ਚਿਣਿਆ ਨਿਰਦੋਸ਼ਾਂ ਨੂੰ ਪੱਕੀਆਂ ਨੀਹਾਂ ਵਿੱਚ ਖੜਾ ਕੇ, ਰੱਖਿਆ ਹਿੰਦ ਡੁੱਬਦੀ ਨੂੰ ਕਲਗੀਧਰ ਸਰਬੰਸ ਲੁਟਾ ਕੇ, ਰੱਖਿਆ ਹਿੰਦ ਡੁੱਬਦੀ ਨੂੰ ਕਲਗੀਧਰ ਸਰਬੰਸ ਲੁਟਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਤ ਕਸ਼ਟ ਦੀ ਬਣ ਗਈ ਬੜੀ ਨਾਗਣ ਜ਼ਹਿਰੀ, ਪਤਾ ਪਤਾ ਹੋ ਗਿਆ ਸਿੰਘਾਂ ਦਾ ਬੈਰੀ।
ਹੋਰ ਮਾਮੇ ਵਧੀਆ। ਚਲੋ ਜੀ।
ਸਦਰ ਸਿੱਧ ਸੂਰਮੇ ਕੇ ਮਰੀਦੇ, ਬਾਜਾ ਵਾਲਾ ਤੇ ਸਿੰਘ ਸਰਦਾਰ ਯੋਧ ਦਸਮ ਪਿਤਾ ਨੇ ਖੰਡੇ ਦੀ ਧਾਰ ਵਿੱਚੋਂ ਤੇ ਪੁੱਤਰ ਅਰਖ ਦੇ ਕੀਤੇ ਤਿਆਰ ਯੋਧ ਲੋੜ ਪੈਣ ਤੇ ਜੰਗ ਮੈਦਾਨ ਅੰਦਰ ਤੇ ਜਾਨਾਂ ਹੱਸ ਕੇ ਦਿੰਦੇ ਨੇ ਵਾਰ ਯੋਧ ਨਜਮਾ ਲਿਖੂ ਕੁਲਦੀਪ ਪਰਿੰਗੜੀ ਦਾ ਤੇ ਸੁੱਖ ਕੌਮ ਦੇ ਬਰਖੁਰਦਾਰ ਯੋਧੇ, ਤੇ ਸਿੱਖ ਕੌਮ ਦੇ ਬਰਖੁਰਦਾਰ ਯੋਧੇ।
ਹੱਸ ਹੱਸ ਕੇ ਤੇ ਮੁਖੋਂ ਦੱਸ ਦੱਸ ਕੇ, ਹੱਸ ਹੱਸ ਕੇ ਤੇ ਮੁਖੋਂ ਦੱਸ ਦੱਸ ਕੇ, ਰਣ ਵੈਰੀ ਨੂੰ ਵੰਗਾਰਦਾ। ਅਣਖ ਆਣ ਤੇ ਤਲਮ ਉੱਤੇ ਖਾਲਸਾ, ਹੱਸ ਹੱਸ ਜਾਨਾਂ ਵਾਰਦਾ ਵਾਰਦਾ, ਹੱਸ ਹੱਸ ਜਾਨਾਂ ਵਾਰਦਾ।
ਵੀ ਬੋਲ ਕੇ ਹਟਿਆ। ਇੱਕ ਸਟੂਡੈਂਟ ਹੈ ਔਰ ਪੰਜਾਬੀ ਸੂਟ ਦੇ ਵਿੱਚ। ਮੈਂ ਇੱਕ ਵਾਰੀ ਇਹਨੂੰ ਕਿਹਾ ਸੀਗਾ, ਮੈਂ ਕਿਹਾ ਤੁਸੀਂ ਸੂਟ ਹੈ ਜਿਹੜਾ ਪੈਂਟ ਦੇ ਵਿੱਚ ਨਹੀਂ ਤੁਹਾਨੂੰ ਸਮਾਂ ਮਿਲਣਾ। ਅੱਜ ਤੱਕ ਇਸ ਮੇਰੀ ਬੇਟੀ ਨੇ ਆਪਣੀ ਗੱਲ ਤੇ ਫੁੱਲ ਚੜਾਇਆ। ਪੰਜਾਬੀ ਸੂਟ ਹੈ ਔਰ ਮੇਰਾ ਖਿਆਲ ਹੈ ਵੀ ਘੱਟ ਤੋਂ ਘੱਟ ਪੰਜ ਹਜ਼ਾਰ ਤੋਂ ਘੱਟ ਸੂਟ ਵੀ ਨਹੀਂ ਹੋਣਾ। ਸਾਡੀ ਸ਼ਾਨ ਹੈ ਪੰਜਾਬੀ ਸੂਟ। ਸੋ ਆਓ ਰੋਹਨਪ੍ਰੀਤ ਜੀ, ਮੈਂ ਸਮਾਂ ਘੱਟ ਲਾਵਾਂ, ਆਓ ਇੱਕ ਕਵਿਤਾ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸੀ ਸਿਦਕ ਦੀ ਸਾਨੂੰ ਕਿਤਾਬ ਲੱਭੀ, ਚੇਤਾ ਆ ਗਿਆ ਮੁੜ ਇਬਾਦਤਾਂ ਦਾ। ਫੁਲਕਾਰ ਦੀ ਕਲਮ ਵੀ ਕੂਕ ਉੱਠੀ। ਟੁੱਟੀ ਜੁੱਤੀ ਲਾ ਕੇ ਗੰਢਦਾ ਨਾਲ ਪਿਆਰ ਦੇ ਸੀ, ਨਾਲੇ ਸੀ ਗੁਣ ਗਾਉਂਦਾ ਆਪਣੇ ਪ੍ਰਭੂ ਯਾਰ ਦੇ ਸੀ।
ਬੋਲੇ ਸੋ ਨਿਹਾਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਸਰੂਪ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ
ਪਾਤਸ਼ਾਹ ਦੀਆਂ ਸਤਰਾਂ ਪੂਰੀਆਂ, ਸੱਚੇ ਪਾਤਸ਼ਾਹ ਦੀਆਂ ਸਤਰਾਂ ਪੂਰੀਆਂ, ਆਏ ਸੇਵਕ ਵਾਲੇ ਤੇਰੇ ਦਰ ਮਾਲਕਾ।
ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਗਾਹੂ ਪੱਤੀ ਮੂਲੇ ਦਾ ਦਰਵਾਜ਼ਾ ਪਹੁੰਚ ਚੁੱਕੇ ਨੇ। ਸੋ ਸਾਰੀਆਂ ਸੰਗਤਾਂ ਦਾ ਔਰ ਪੰਜ ਸਾਹਿਬਾਨਾਂ ਦਾ, ਸਿੰਘ ਸਾਹਿਬਾਨਾਂ ਦਾ, ਸਾਰੀਆਂ ਸੰਗਤਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਤਰਸੇਮ ਸਿੰਘ ਖੇਤਲਾ ਨੂੰ ਕਿ ਉਹ ਇੱਕ ਬੰਦ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨ। ਤਰਸੇਮ ਸਿੰਘ ਖੇਤਲਾ।
ਜਾਵੋ ਨੀ ਜਾਵੋ ਸਈਓ, ਸ਼ਰਧਾ ਨਾਲ ਜਾ ਕੇ ਕਹੀਓ। ਜਾਵੋ ਨੀ ਜਾਵੋ ਸਈਓ, ਸ਼ਰਧਾ ਨਾਲ ਜਾ ਕੇ ਕਹੀਓ। ਦੇਵੋ ਸੰਦੇਸ਼ਾ, ਦੇਵੋ ਸੰਦੇਸ਼ਾ, ਨੀਲੇ ਦੇ ਸ਼ਾਹ ਸਵਾਰ ਨੂੰ, ਨੀਲੇ ਦੇ ਸ਼ਾਹ ਸਵਾਰ ਨੂੰ।
ਰਹਿਣਾ ਹੈ ਆਜ਼ਾਦ ਸਦਾ, ਰਹਿਣਾ ਹੈ ਆਜ਼ਾਦ ਸਦਾ, ਡਰਨਾ ਨਾ ਕਿਸੇ ਕੋਲੋਂ। ਰਹਿਣਾ ਹੈ ਆਜ਼ਾਦ ਸਦਾ, ਰਹਿਣਾ ਹੈ ਆਜ਼ਾਦ ਸਦਾ, ਡਰਨਾ ਨਾ ਕਿਸੇ ਕੋਲੋਂ।
ਕਿਸੇ ਆਣ ਪ੍ਰਤਾਪ ਜੀ ਅੱਗੇ ਸਰਕਾਰ ਆਪਣਾ ਕਿਸੇ ਆਣ ਪ੍ਰਤਾਪ ਜੀ ਅੱਗੇ ਸਰਕਾਰ। ਲੱਖ ਲੱਖ ਛੱਡੀਏ ਬੰਨ ਲੱਗੀਆਂ, ਬੰਨੀ ਹਣ ਹਾਰੀਆਂ, ਬੰਨੀ ਹਣ ਹਾਰੀਆਂ। ਪੱਗ ਨਾਲ ਪੱਗ ਮੈਂ ਪਿਤਾ ਦੇ ਮਾਰ ਸੋ ਪੱਲੇ ਸਰਕਾਰੀਆਂ। ਪੱਗ ਨਾਲ ਪੱਗ ਮੈਂ ਪਿਤਾ ਦੇ ਮਾਰ ਸੋ ਪੱਲੇ ਸਰਕਾਰੀਆਂ। ਹੋਏ ਜੀ ਦਫਾੜੇ ਪਾਈ ਮਾਤਿਆ ਜੀ ਸਿੱਖੀ ਦੇ ਧਰਮ ਚੋਂ। ਉੱਪਰੇ ਦਿਆਲਾ ਸੱਚ ਦਾ ਖਾਣਿਆ ਫਿਰ ਕੇ ਨਾ ਏਸ, ਉੱਪਰੇ ਦਿਆਲਾ ਸੱਚ ਦਾ ਖਾਣਿਆ ਫਿਰ ਕੇ ਨਾ ਏਸ। ਸਿੱਖ ਕੀ ਸਿੱਖਾਂ ਦੇ ਸਿਰੇ ਉੱਤੇ ਚੱਲੀਆਂ, ਰੱਖੀਆਂ ਤਿਆਰੀਆਂ, ਰੱਖੀਆਂ ਤਿਆਰੀਆਂ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋ ਪੱਲੇ ਸਰਦਾਰੀਆਂ, ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋ ਪੱਲੇ ਸਰਦਾਰੀਆਂ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸੁਖਵਿੰਦਰ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਨਾਰ ਸਿੰਘ ਜੀ, ਉਹਨਾਂ ਵੱਲੋਂ ਮਾਨ ਸਤਿਕਾਰ ਆਇਆ ਹੈ। ਤਹਿ ਦਿਲੋਂ ਧੰਨਵਾਦ ਕਰਦੇ ਆ। ਆ ਹੋਰ ਕੋਈ ਸੰਗਤਾਂ ਵੱਲੋਂ ਤਹਿ ਦਿਲੋਂ ਮਾਨ ਸਤਿਕਾਰ ਆਇਆ, ਸਭਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਗੁਰੂ ਪਿਆਰ ਵਾਲੇ ਉਹ ਸ਼ਹੀਦੀ ਸਿੰਘ ਜੋ ਸ਼ਹੀਦੀਆਂ ਪਾ ਜਾਂਦੇ ਆ, ਭਾਵੇਂ ਭਾਈ ਮਨੀ ਸਿੰਘ ਜੀ ਜਿਨ੍ਹਾਂ ਨੇ ਆਪਣਾ ਬੰਦ ਬੰਦ ਕਟਵਾਇਆ, ਭਾਵੇਂ ਉਹ ਮਤੀ ਦਾਸ ਜੀ ਜਿਨ੍ਹਾਂ ਨੂੰ ਵਾਰੇ ਦੇ ਨਾਲ ਚੀਰਿਆ ਗਿਆ, ਭਾਈ ਦਿਆਲੇ ਜੀ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ। ਗੁਰੂ ਪਿਆਰਿਓ, ਆਓ ਉਹਨਾਂ ਸਿੰਘਾਂ ਨੇ ਆਪਣੀਆਂ ਕੀਮਤੀਆਂ ਜਾਨਾਂ ਵਾਰ ਕੇ ਸਾਡੇ ਪੱਲੇ ਸਰਦਾਰੀਆਂ ਪਾਈਆਂ ਨੇ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣਾ ਸਾਰਾ ਸਰਬੰਸ ਕੁਰਬਾਨ ਕਰਕੇ ਸਾਨੂੰ ਆਹ ਸਰਦਾਰੀਆਂ ਦਵਾਈਆਂ ਨੇ। ਆਓ ਰਹਿੰਦੀਆਂ ਸਤਿੰਦਰਾਂ ਢਾਡੀ ਜੱਥਾ ਹੋ।
ਅੱਜ ਜਿਵੇਂ ਤੁਹਾਡੀ ਮਰਜ਼ੀ ਜ਼ਮੀਰ ਜੀ, ਗੱਲਾਂ ਕਰੋ ਸੌਖੀਆਂ। ਭੁੱਲ ਬੈਠੇ ਸਿੱਖੀ ਵੇਰ ਸਾਇਆ ਮੀਰ ਜੀ, ਫੇਰ ਧਰੋ ਦੋਖੀਆਂ। ਭੁੱਲ ਬੈਠੇ ਸਿੱਖੀ ਵੇਰ ਖਾਇਆ ਮੀਰ ਜੀ, ਫੇਰ ਧਰੋ ਦੋਖੀਆਂ। ਦਾੜੀਆਂ ਕਟਾ ਕੇ ਕੰਨਾਂ ਵਿੱਚ ਮੁੰਦਰਾਂ, ਪਾ ਸੋਨ ਡਾਰੀਆਂ, ਪਾ ਸੋਨ ਡਾਰੀਆਂ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋ ਪੱਲੇ ਸਰਦਾਰੀਆਂ, ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋ ਪੱਲੇ ਸਰਦਾਰੀਆਂ।
ਸਾਨੂੰ ਸਰਦਾਰ ਜੀ ਕਿਸੇ ਨੇ ਕਹਿਣਾ ਨੀ ਪੱਗ ਤੋਂ ਬਗੈਰ ਜੀ, ਪੱਗ ਤੇ ਪੰਜਾਬੀ ਨੂੰ ਬਚਾਉਣ ਵਾਸਤੇ ਲਿਖੇ ਸਾਧੂ ਸਾਹਿਬ ਜੀ। ਪੱਗ ਤੇ ਪੰਜਾਬੀ ਨੂੰ ਬਚਾਉਣ ਵਾਸਤੇ ਲਿਖੇ ਸਾਧੂ ਸਾਹਿਬ ਜੀ। ਮਾਣ ਮੱਤਾਂ ਹੁੰਦੀਆਂ ਜੀ ਢੋਲੀ ਵਾਰ ਤੋਂ, ਜਾਣ ਨਾ ਸਹਾਰੀਆਂ, ਜਾਣ ਨਾ ਸਹਾਰੀਆਂ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋਂ ਪੱਲੇ ਸਰਦਾਰੀਆਂ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋਂ ਪੱਲੇ ਸਰਦਾਰੀਆਂ। ਪੱਗ ਨਾਲ ਦਸਵੇਂ ਪਿਤਾ ਦੇ ਵਾਰਸੋਂ ਪੱਲੇ ਸਰਦਾਰੀਆਂ।
ਅਸੀਂ ਪੈਦਾ ਹੋਏ ਤਿੱਖੀ ਤਲਵਾਰ ਵਿੱਚ, ਉਹ ਸਾਨੂੰ ਗੁੜ੍ਹਤੀ ਮਿਲੀ ਹੈ ਖੰਡੇ ਦੀ ਧਾਰ ਵਿੱਚ। ਪਾਵਕ ਦਸਤਾਰ ਸੋਂਧੀ ਸਾਡਾ ਵੱਖਰਾ ਜਨਮ ਸੰਸਾਰ ਵਿੱਚ। ਓਏ ਅਸੀਂ ਕਾਲ ਦਾ ਵੀ ਘੁੱਟ ਪੀ ਜਾਂਦੇ ਆ, ਸਾਡੇ ਅੱਗੇ ਅਣਹੋਣੀਆਂ ਹਾਰੀਆਂ ਨੇ। ਐਵੇਂ ਨੀ ਲੋਕ ਸਾਨੂੰ ਸਰਦਾਰ ਕਹਿੰਦੇ, ਆ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ, ਆ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਆਓ ਸਤਿਕਾਰਯੋਗ ਸੰਗਤਾਂ ਵੱਲੋਂ ਇਤਿਹਾਸ ਦਾ ਮਾਨ ਸਤਿਕਾਰ ਆਇਆ, ਸਭਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਆਓ ਗੁਰੂ ਪਿਆਰ ਵਾਲੋ, ਸਮਾਂ ਬਹੁਤ ਜ਼ਿਆਦਾ ਹੋ ਗਿਆ, ਇਤਨਾ ਕੁ ਕਹਿੰਦੇ ਖਿਮਾ ਦੇ ਜਾਚਕਾ, ਗੱਜ ਵੱਜ ਕੇ ਬੁਲਾਓ ਖਿਮਾ। ਇਹ ਤੁਹਾਡਾ ਆਪਣਾ ਸੇਵਕ ਢਾਡੀ ਜਥਾ ਭਾਈ ਜਗਜੀਤ ਸਿੰਘ ਧੌਲਾ। ਜੇਕਰ ਕਿਸੇ ਨੂੰ ਢਾਡੀ ਜਥੇ ਦੀ ਕਾਰ ਦੀ ਲੋੜ ਹੋਵੇ, ਆਣ ਕੇ ਲੈ ਸਕਦੇ ਹੋ।
ਜਾਣਾ ਤਾਂ ਕਹਿਣਗੇ ਦੋ ਦਿਨ ਦਾ ਲੱਗ ਜਾਣਾ, ਇਕੱਲਾ ਨਹੀਂ ਜਾਂਦਾ।